ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ Matt Te Parda video ਵਿੱਚ ਬਹੁਤ ਹੀ ਵਧੀਆ ਅੱਜ ਦੀ ਸੱਚਾਈ ਦਿਖਾਈ ਜਾ ਰਹੀ ਹੈ। ਜਿਵੇਂ ਕਿ ਬੇਸ਼ੱਕ ਵਿੱਕੀ ਤੇ ਉਸਦਾ ਦੋਸਤ ਲੁੱਟਮਾਰ ਕਰ ਰਹੇ ਆ, ਪਰ ਇਹ ਇੱਕ ਸਿੱਖਿਆ ਹੀ ਮਿਲ ਰਹੀ ਆ। ਸਾਰੇ ਜਾਣੇ ਵੀਡੀਓ ਨੂੰ ਐਂਡ ਤੱਕ ਵੇਖਿਓ, ਬਹੁਤ ਹੀ ਵਧੀਆ ਤੇ ਤੁਹਾਨੂੰ ਸੋਹਣੀ ਸਟੋਰੀ ਲੱਗੇਗੀ। ਜੋ ਦੁਨੀਆ ਦੇ ਉੱਤੇ ਹੋ ਰਿਹਾ ਉਹਦੇ ਬਾਰੇ ਸਾਰਾ ਸੱਚ ਦਿਖਾਇਆ ਜਾ ਰਿਹਾ, ਕਿਉਂਕਿ ਜਿਹੜੇ ਪੈਸੇ ਆ ਕਈਆਂ ਨੇ ਇੰਨੀ ਮਿਹਨਤ ਕਰਕੇ ਕਦੋਂ ਦਾ ਜੋੜਨ ਲੱਗੇ ਹੁੰਦੇ ਆ ਤੇ ਬੈਂਕਾਂ ਵਿੱਚ ਜਮ੍ਹਾਂ ਕਰਾਉਂਦੇ ਆ, ਕਿਸੇ ਦਾ ਲੱਖ, ਦੋ ਲੱਖ, ਤਿੰਨ ਲੱਖ। ਸੋ ਉਹਨਾਂ ਨੇ ਸੋਚਿਆ ਹੁੰਦਾ ਕਿ ਸਾਡਾ ਕੋਈ ਟਾਈਮ ਆਊਗਾ ਲੋੜਵੰਦ ਟਾਈਮ 'ਤੇ ਆਪਾਂ ਉਹਨਾਂ ਨੂੰ ਪੈਸਿਆਂ ਨੂੰ ਵਰਤਾਂਗੇ। ਜਿਵੇਂ ਕਿ ਵਿੱਕੀ ਤੇ ਉਸਦਾ ਦੋਸਤ ਬਾਪੂ ਨੂੰ ਤੇ ਉਸਦੇ ਪੋਤਰੇ ਨੂੰ ਲੁੱਟਦਾ ਏ ਤੇ ਉਹਨਾਂ ਨੇ ਪੈਸੇ ਆਪਣੀ ਦੋਹਤੀ ਦੇ ਵਿਆਹ ਲਈ ਰੱਖੇ ਹੁੰਦੇ ਆ। ਸੋ ਹਰ ਇੱਕ ਨੂੰ ਹੁੰਦਾ ਹੈ ਕਿ ਆਪਾਂ ਵਿਆਹ 'ਤੇ ਜਾਣਾ ਏ ਤੇ ਵਧੀਆ ਖਰਚਾ ਵਗੈਰਾ ਲਾ ਕੇ ਜਾਈਏ ਤੇ ਸਾਡੀ ਟੌਰ ਵੀ ਬਣੇ। ਬੇਸ਼ੱਕ ਉਹਨਾਂ ਨੇ ਮਿਹਨਤ ਨਾਲ ਕੀਤੇ ਹੋਏ ਪੈਸੇ ਜਮ੍ਹਾਂ ਕੀਤੇ ਹੁੰਦੇ ਆ, ਕਦੋਂ ਤੋਂ ਛੋਟੀਆਂ ਹੁੰਦੀਆਂ ਕੁੜੀਆਂ ਤੇ ਵੱਡੀਆਂ ਹੋਣ ਤੱਕ ਪੈਸੇ ਜੋੜਨੇ ਸਟਾਰਟ ਕਰ ਦਿੰਦੇ ਆ, ਪਰ ਜਦੋਂ ਇੱਦਾਂ ਦੇ ਚੋਰ ਉਚੱਕੇ ਆਣ ਕੇ ਇੱਕ ਮਿੰਟ ਵਿੱਚ ਪਾਣੀ ਫੇਰ ਜਾਂਦੇ ਆ ਉਹਨਾਂ ਦੀ ਮਿਹਨਤ 'ਤੇ, ਤੇ ਫਿਰ ਦੁੱਖ ਵੀ ਬਹੁਤ ਲੱਗਦਾ ਹੈ। ਸੋ ਇਸੇ ਤਰੀਕੇ ਨਾਲ ਬਾਪੂ ਤੇ ਉਸਦੇ ਪੋਤਰੇ ਨਾਲ ਹੋਇਆ। ਅਜੇ ਤਾਂ ਉਹ ਵਿਚਾਰੇ ਲੈ ਕੇ ਪੈਸੇ ਨਿਕਲ ਕੇ ਹੀ ਆਏ ਸੀ, ਬੇਸ਼ੱਕ ਉਹਨਾਂ ਨੇ ਇੱਕ ਝੋਲਾ ਹੀ ਫੜਿਆ ਸੀ, ਪਰ ਜਿਹੜੇ ਚੋਰ ਏ ਉਹ ਇਹ ਵੀ ਨਹੀਂ ਦੇਖਦੇ ਕਿ ਇਹ ਬੁੱਢੇ ਆ ਜਾਂ ਇਹਨਾਂ ਦੇ ਕੋਲ ਕੁਛ ਨਹੀਂ ਹੋਣਾ। ਜਿਵੇਂ ਕਿ ਵਿੱਕੀ ਦੇ ਦੋਸਤ ਨੇ ਤਾਂ ਇਹੀ ਸੋਚਿਆ ਸੀ ਵੀ ਇਹਦੇ ਕੋਲ ਕੁਛ ਨਹੀਂ ਹੋਣਾ, ਪਰ ਵਿੱਕੀ ਸੋਚ ਰਿਹਾ ਸੀ ਕਿ ਇਹਦੇ ਕੋਲ ਜਿਹੜਾ ਸੌ ਪੰਜਾਹ ਵੀ ਹੋਊਗਾ ਉਹ ਵੀ ਲੁੱਟ ਲਈਏ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹਨਾਂ ਦੇ ਕੋਲ ਇੰਨੇ ਜ਼ਿਆਦਾ ਪੈਸੇ ਨਿਕਲ ਆਉਣਗੇ। ਸੋ ਉਹ ਉਹਨਾਂ ਨੂੰ ਲੁੱਟ ਕੇ ਤਾਂ ਚਲੇ ਜਾਂਦੇ ਆ, ਪਰ ਉਹਨਾਂ ਨੇ ਕਿਵੇਂ ਆਪਣੇ ਆਉਣ ਵਾਲਾ ਟਾਈਮ ਆ ਉਹ ਟਾ ਪਾਸ ਕਰਨਾ ਏ ਉਹ ਤਾਂ ਉਹੀ ਜਾਣਦੇ ਆ। ਸੋ ਬਾਪੂ ਤੇ ਉਸਦਾ ਪੋਤਰਾ ਜਦ ਘਰ ਪਹੁੰਚਦੇ ਆ ਤੇ ਬੇਬੇ ਇਹ ਵੇਖ ਕੇ ਬਹੁਤ ਹੈਰਾਨ ਹੁੰਦੀ ਆ ਕਿ ਉਹਨਾਂ ਨੂੰ ਰਸਤੇ ਵਿੱਚ ਚੋਰਾਂ ਨੇ ਲੁੱਟ ਲਿਆ। ਪਰ ਬੇਬੇ ਅੱਗੋਂ ਉਹਨਾਂ ਨੂੰ ਹੌਸਲਾ ਦਿੰਦੀ ਹੋਈ ਇਹ ਵੀ ਕਹਿੰਦੀ ਆ ਕਿ ਆਪਾਂ ਇਹਨਾਂ ਦੀ ਰਿਪੋਰਟ ਲਿਖਾਉਂਦੇ ਆ, ਕਿਉਂਕਿ ਬਾਪੂ ਦਾ ਪੋਤਰਾ ਉਸਨੇ ਨੰਬਰ ਯਾਦ ਰੱਖ ਲਿਆ ਸੀ ਮੋਟਰਸਾਈਕਲ ਦਾ। ਸੋ ਉਹ ਚਲੇ ਜਾਂਦੇ ਆ ਕਿ ਚੱਲ ਕੋਈ ਨਾ ਕੋਈ ਸ਼ਾਇਦ ਹੱਲ ਲੱਭ ਹੀ ਜਾਏ। ਵਿੱਕੀ ਤੇ ਉਸਦਾ ਦੋਸਤ ਅਜੇ ਨਵੇਂ-ਨਵੇਂ ਚੋਰ ਬਣੇ ਆ, ਇਸ ਕਰਕੇ ਅਜੇ ਉਹਨਾਂ ਨੂੰ ਪੂਰੀਆਂ ਟਰਿੱਕਾਂ ਵੀ ਨਹੀਂ ਆ ਰਹੀਆਂ ਕਿ ਮੋਟਰਸਾਈਕਲ ਜਿਵੇਂ ਉਹ ਨੰਬਰ ਅਸਲੀ ਲੈ ਕੇ ਭੱਜੇ ਫਿਰ ਰਹੇ ਆ, ਸੋ ਉਹਨਾਂ ਫੜੇ ਤਾਂ ਜਾਣਾ ਹੀ ਆ। ਜਿਹੜੇ ਬਹੁਤ ਟਾਈਮ ਤੋਂ ਚੋਰੀਆਂ ਕਰਨ ਲੱਗੇ ਹੁੰਦੇ ਆ ਉਹਨਾਂ ਨੂੰ ਭੇਦ ਪੈ ਜਾਂਦਾ ਏ ਤੇ ਉਹ ਮੋਟਰਸਾਈਕਲਾਂ ਦੀ ਨੰਬਰ ਪਲੇਟ ਵੀ ਲਾਹ ਦਿੰਦੇ ਨੇ ਤੇ ਫੇਰ ਚੋਰੀਆਂ ਕਰਦੇ ਨੇ। ਵਿੱਕੀ ਤੇ ਉਸਦਾ ਦੋਸਤ ਹੁਣ ਵੱਡੇ ਚੋਰ ਬਣਨਾ ਚਾਹ ਰਹੇ ਆ ਤੇ ਉਹ ਸੋਚ ਰਹੇ ਆ ਕਿ ਕੋਈ ਵੱਡਾ ਹੱਥ ਮਾਰਦੇ ਆ। ਵਿੱਕੀ ਦਾ ਦੋਸਤ ਤੇ ਮੰਨ ਜਾਂਦਾ ਏ ਕਿ ਚੱਲ ਕੋਈ ਨਹੀਂ, ਡੇਢ ਲੱਖ ਰੁਪਈਆ ਆ ਗਿਆ ਏ, ਸਾਡਾ ਤਾਂ ਮਹੀਨਾ ਸੌਖਾ ਲੰਘ ਜਾਏਗਾ, ਪਰ ਵਿੱਕੀ ਦਾ ਲਾਲਚ ਹੋਰ ਵੀ ਵੱਧ ਰਿਹਾ ਏ। ਸੋ ਜਿਵੇਂ ਕਿਹਾ ਜਾਂਦਾ ਹੈ ਕਿ ਲਾਲਚ ਬੁਰੀ ਬਲਾ ਏ, ਹੁਣ ਜਿੰਨਾ ਲਾਲਚ ਵੱਧ ਕਰੇਗਾ ਫਿਰ ਕਿਤੇ ਨਾ ਕਿਤੇ ਇਸ ਦਾ ਭੇਦ ਤਾਂ ਖੁੱਲ੍ਹਣਾ ਹੀ ਆ। ਸੋ ਹੁਣ ਵੱਡਾ ਪ੍ਰੋਫੈਸ਼ਨਲ ਚੋਰ ਬਣਨ ਬਾਰੇ ਸੋਚ ਰਿਹਾ ਏ ਤੇ ਉਸਦਾ ਦੋਸਤ ਵੀ ਨਾਲ ਹੀ ਰਲਿਆ ਏ ਤੇ ਉਹ ਸੋਚ ਰਿਹਾ ਕਿ ਮੌਜਾਂ ਲੱਗ ਗਈਆਂ, ਕੋਈ ਮਿਹਨਤ ਵੀ ਕਰਨੀ ਨਹੀਂ ਪੈਂਦੀ ਤੇ ਝਟਪਟ ਹੀ ਪੈਸੇ ਬਣ ਜਾਂਦੇ ਆ। ਸੋ ਵਿੱਕੀ ਦੇ ਦੋਸਤ ਦਾ ਡੈਡੀ ਅਮਨ, ਉਹਨੂੰ ਵੀ ਉਹ ਝੂਠ ਬੋਲ ਦਿੰਦੇ ਤੇ ਉਹ ਵੀ ਮੰਨ ਜਾਂਦਾ, ਕਿਉਂਕਿ ਉਹ ਜਲਦੀ ਇਸ ਕਰਕੇ ਮੰਨਦਾ ਹੈ, ਉਸਨੂੰ ਵੀ ਲਾਲਚ ਹੁੰਦਾ ਹੈ ਸ਼ਰਾਬਾਂ ਪੀਣ ਦਾ। ਸੋ ਸਾਰੇ ਹੀ ਇੱਕੋ ਜਿਹੇ ਰਲੇ ਹੋਏ ਨੇ। ਸੋ ਹੁਣ ਆਪਾਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਵਿੱਕੀ ਤੇ ਉਸਦੇ ਦੋਸਤ ਦੇ ਉੱਤੇ ਹੁਣ ਪੁਲਿਸ ਕਾਰਵਾਈ ਹੋਏਗੀ ਤੇ ਕਿੱਦਾਂ ਉਹਨਾਂ ਦਾ ਭੇਦ ਖੁੱਲੂਗਾ ਤੇ ਕਿੱਦਾਂ ਫੜੇ ਜਾਣਗੇ। ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।